ਆਸਾ। ਇਕਤੁ ਪਤਰਿ ਭਰਿ ਉਰਕਟ ਕੁਰਕਟ ਇਕਤੁ ਪਤਰਿ ਭਰਿ ਪਾਨੀ ॥ ਆਸ ਪਾਸ ਪੰਚ ਜੋਗੀਆ ਬੈਠੇ ਬੀਚ ਨਕਟ ਦੇ ਰਾਨੀ ॥ ਨਕਟੀ ਕੋ ਠਨਗਨੁ ਬਾਡਾ ਡੂੰ ਕਿਨਹੈ ਬਿਬੇਕੀ ਕਾਟੀ ਤੂੰ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਛਿਹੱਤਰ। ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਚੌਥਾ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਵਾਮ ਮਾਰਗੀ ਜੋਗੀਆਂ ਦੀ ਦਸ਼ਾ ਬਿਆਨ ਕਰਦਿਆਂ ਭਗਤਾਂ ਦੀ ਮਹਿਮਾ ਰਚਦੇ ਹਨ ਕਿ ਜਿੱਥੇ ਇੱਕ ਪਾਸੇ ਮਾਇਆ ਦੁਆਰਾ ਲੁੱਟੇ ਹੋਏ ਇਹ ਵਾਮ ਮਾਰਗੀ ਜੋਗੀ ਮਾਸ, ਸ਼ਰਾਬ ਆਦਿ ਦਾ ਸੇਵਨ ਕਰਕੇ ਪਰਾਈਆਂ ਇਸਤਰੀਆਂ ਨੂੰ ਭੋਗਿਆ ਕਰਦੇ ਸਨ, ਉਥੇ ਹਰੀ ਦੇ ਭਗਤਾਂ ਕੋਲੋਂ ਇਹ ਮਾਇਆ ਪਾਤਸ਼ਾਹ ਕਹਿੰਦੇ ਥਰ ਥਰ ਕੰਬਿਆ ਕਰਦੀ ਸੀ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਇਕਤੁ ਪੱਤਰ ਭਰਿ ਉਰਕਟ ਕੁਰਕਟ ਇਕਤੁ ਪੱਤਰ ਭਰ ਪਾਨੀ। ਆਸ ਪਾਸ ਪੰਚ ਜੋਗੀਆ ਬੈਠੇ ਬੀਚ ਨਕਟ ਦੇ ਰਾਨੀ। ਇਕਤੁ ਪੱਤਰ ਭਰ ਉਰਕਟ ਕੁਰਕਟ, ਪੱਤਰ ਪਾਤਰ ਨੂੰ ਭਾਂਡੇ ਨੂੰ ਕਹਿੰਦੇ ਨੇ, ਉਰਕਟ ਅਲੰਕ੍ਰਿਤ ਭਾਵ ਤਿਆਰ ਕੀਤਾ ਹੋਇਆ ਜਾਂ ਰਿੰਨਿਆ ਹੋਇਆ, ਕੁਰਕਟ ਕੁੱਕੜ ਨੂੰ ਕਹਿੰਦੇ ਨੇ। ਇਕਤੁ ਪੱਤਰ ਭਰ ਉਰਕਟ ਕੁਰਕਟ ਅਰਥਾਤ ਕਿ ਵਾਮ ਮਾਰਗੀ ਜੋਗੀ ਇੱਕ ਪੱਤਰ ਅਰਥਾਤ ਪਾਤਰ ਜਾਂ ਭਾਂਡਾ ਤਾਂ ਰਿੰਨੇ ਹੋਏ ਕੁੱਕੜ ਅਥਵਾ ਮਾਸ ਵਗੈਰਾ ਦੇ ਨਾਲ ਭਰ ਲਿਆ ਕਰਦੇ ਸਨ। ਅਤੇ ਮਹਾਰਾਜ ਕਹਿੰਦੇ ਇਕਤੁ ਪੱਤਰ ਭਰ ਪਾਣੀ ਅਰਥਾਤ ਕਿ ਇੱਕ ਪਾਤਰ ਅਥਵਾ ਭਾਂਡਾ ਪਾਣੀ ਭਾਵ ਸ਼ਰਾਬ ਦੇ ਨਾਲ ਭਰ ਲਿਆ ਕਰਦੇ ਸਨ। ਕਹਿੰਦੇ ਇਕਤੁ ਪੱਤਰ ਭਰ ਉਰਕਟ ਕੁਰਕਟ ਇਕਤੁ ਪੱਤਰ ਭਰ ਪਾਣੀ। ਆਸ ਪਾਸ ਪੰਚ ਜੋਗੀਆ ਬੈਠੇ ਬੀਚ ਨਕਟ ਦੇ ਰਾਣੀ। ਆਸ ਪਾਸ ਪੰਚ ਜੋਗੀਆ ਬੈਠੇ ਅਰਥਾਤ ਕਿ ਨੱਕ ਵੱਢੀ ਵੇਸ਼ਵਾ ਦੇ ਘੇਰੇ ਘੇਰੇ ਆਲੇ ਦੁਆਲੇ ਪੰਜ ਭਾਵ ਬਹੁਤ ਸਾਰੇ ਵਾਮ ਮਾਰਗੀ ਜੋਗੀ ਬੈਠ ਜਾਇਆ ਕਰਦੇ ਸਨ। ਅਤੇ ਮਹਾਰਾਜ ਕਹਿੰਦੇ ਬੀਚ ਨਕਟ ਦੇ ਰਾਣੀ ਅਰਥਾਤ ਕਿ ਉਹਨਾਂ ਸਾਰਿਆਂ ਦੇ ਐਨ ਵਿਚਕਾਰ ਨੱਕ ਵੱਢੀ ਦੇਵਰਾਣੀ ਭਾਵ ਕਿ ਬੇਸ਼ਰਮ ਵੇਸ਼ਵਾ ਬੈਠਿਆ ਕਰਦੀ ਸੀ। ਕਹਿਣ ਤੋਂ ਭਾਵ ਹੈ ਕਿ ਭਗਤੀ ਲਹਿਰ ਵੇਲੇ ਵੀ ਆਪਣੇ ਆਪ ਨੂੰ ਵਿਰਕਤ ਤਿਆਗੀ ਦੱਸਣ ਵਾਲੇ ਜੋਗੀਆਂ ਦੇ ਧਿਆਨ ਦਾ ਕੇਂਦਰ ਅਸਲ ਦੇ ਵਿੱਚ ਇਹ ਨੱਕ ਵੱਢੀ ਮਾਇਆ ਹੀ ਹੋਇਆ ਕਰਦੀ ਸੀ, ਜੋ ਰਾਹ ਜਾਂਦੇ ਰਾਹੀਆਂ ਨੂੰ ਆਪਣੇ ਚਲਿੱਤਰਾਂ ਦੇ ਨਾਲ, ਹਾਵਾਂ ਭਾਵਾਂ ਦੇ ਨਾਲ ਭਰਮਾ ਲਿਆ ਕਰਦੀ ਸੀ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਨਕਟੀ ਕੋ ਠਨਗਨ ਬਾਡਾ ਡੂੰ, ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਨਕਟੀ ਕੋ ਠਨਗਨ ਬਾਡਾ ਡੂੰ, ਬਾਡਾ ਡੂੰ ਤੋਂ ਭਾਵ ਵਾਟਾ ਡੋ, ਭਾਵ ਕਿ ਵਾਟ ਅਥਵਾ ਰਾਹ ਦਿਖਾਉਣੇ ਵਾਲੀ। ਠਨਗਨ ਠਣ ਠਣ ਦੀ ਆਵਾਜ਼ ਕਰਕੇ ਵੱਜਣੇ ਵਾਲੀ ਟੱਲੀ ਜਾਂ ਘੁੰਗਰੂ ਵਗੈਰਾ, ਜੋ ਵੇਸ਼ਵਾਵਾਂ ਨੇ ਆਪਣੇ ਗਲ ਦੇ ਵਿੱਚ ਲਮਕਾਇਆ ਹੁੰਦਾ ਸੀ। ਜ਼ਿਕਰਯੋਗ ਹੈ ਕਿ ਉਹਨਾਂ ਵੇਲਿਆਂ ਵਿੱਚ ਵੀ ਵੇਸ਼ਵਾਵਾਂ ਰਾਹ ਜਾਂਦੇ ਰਾਹੀਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ, ਭਰਮਾਉਣ ਦੇ ਲਈ ਹਾਵ ਭਾਵ ਦਿਖਾਇਆ ਕਰਦੀਆਂ ਸਨ। ਜਿਵੇਂ ਗਲ ਦੇ ਵਿੱਚ ਟੱਲੀ ਲਮਕਾ ਲੈਣੀ ਜਾਂ ਪੈਰਾਂ ਦੀਆਂ ਪੰਜੇਬਾਂ ਜਾਂ ਝਾਂਜਰਾਂ ਛਣਕਾਉਣੀਆਂ, ਤਾੜੀ ਮਾਰਨੀ, ਸੀਟੀ ਮਾਰਨੀ ਆਦਿ। ਸੋ ਮਹਾਰਾਜ ਕਹਿੰਦੇ ਨੇ ਨਕਟੀ ਕੋ ਠਨਗਨ ਬਾਡਾ ਡੂੰ, ਅਰਥਾਤ ਕਿ ਰਾਹ ਜਾਂਦੇ ਰਾਹੀਆਂ ਨੂੰ ਭਰਮਾਉਣੇ ਦੇ ਲਈ ਇਸ ਨੱਕ ਵੱਢੀ ਮਾਇਆ ਨੇ ਆਪਣੇ ਗਲ ਦੇ ਵਿੱਚ ਘੁੰਗਰੂ ਬੰਨਿਆ ਹੋਇਆ ਭਾਈ, ਜਿਸ ਨੂੰ ਠਣਕਾ ਕੇ ਹਰੇਕ ਨੂੰ ਆਪਣੇ ਵੱਲ ਮੋਹੰਦੀ ਹੈ, ਆਕਰਸ਼ਿਤ ਕਰਦੀ ਹੈ। ਕਹਿੰਦੇ ਨਕਟੀ ਕੋ ਠਨਗਨ ਬਾਡਾ ਡੂੰ, ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਕਿਨਹਿ ਬਿਬੇਕੀ ਕਾਟੀ ਤੂੰ, ਅਰਥਾਤ ਕਿ ਹੇ ਨਿਰਲਜ ਮਾਇਆ, ਹੇ ਬੇਸ਼ਰਮ ਮਾਇਆ, ਕਿਸੇ ਵਿਰਲੇ ਹੀ ਵਿਵੇਕੀ ਪੁਰਸ਼ ਨੇ, ਗਿਆਨਵਾਨ ਪੁਰਸ਼ ਨੇ ਤੈਨੂੰ ਕੱਟਣਾ ਕੀਤਾ, ਤੈਨੂੰ ਵੱਢਣਾ ਕੀਤਾ, ਟੁੱਕਣਾ ਕੀਤਾ, ਮਾਰਨਾ ਕੀਤਾ, ਭਾਵ ਕਿ ਜਿੱਤਣਾ ਕੀਤਾ। ਸੋ ਅੱਗੋਂ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਆਪਣੇ ਬਚਨ ਦੇ। ਕਹਿੰਦੇ ਸਗਲ ਮਾਹਿ ਨਕਟੀ ਕਾ ਵਾਸਾ, ਸਗਲ ਮਾਰ ਔਹੇਰੀ। ਸਗਲਿਆ ਕੀ ਹਉ ਬਹਿਨ ਭਾਣਜੀ, ਜਿਨਹਿ ਬਰੀ ਤਿਸ ਚੇਰੀ। ਸਗਲ ਮਾਹਿ ਨਕਟੀ ਕਾ ਵਾਸਾ, ਅਰਥਾਤ ਕਿ ਸਾਰਿਆਂ ਦੇ ਅੰਦਰ ਹੀ ਅਸਲ ਦੇ ਵਿੱਚ ਇਸ ਨਕਟੀ ਅਰਥਾਤ ਨੱਕ ਵੱਢੀ ਭਾਵ ਨਿਰਲੱਜ ਮਾਇਆ ਦਾ ਵਾਸਾ ਹੈ ਭਾਈ। ਔਰ ਮਹਾਰਾਜ ਕਹਿੰਦੇ ਸਗਲ ਮਾਰ ਔਹੇਰੀ, ਅਰਥਾਤ ਕਿ ਸਾਰਿਆਂ ਨੂੰ ਮਾਰ ਕੇ ਇਹ ਮਾਇਆ ਬੜੀ ਨੀਝ ਦੇ ਨਾਲ ਤੱਕਦੀ ਹੈ, ਬੜੇ ਧਿਆਨ ਨਾਲ ਵੇਂਹਦੀ ਹੈ ਲੁੱਟ ਕੇ। ਜਿਵੇਂ ਕਬੀਰ ਜੀ ਦਾ ਕਥਨ ਹੈ ਨਾ, ਕਹਿੰਦੇ ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ। ਬੜੀ ਚੋਰਨੀ ਹੈ, ਲੁੱਟ ਲੁੱਟ ਕੇ ਇਹਨੇ ਆਪਣਾ ਹੱਟ ਸਜਾ ਲਿਆ ਲੋਕਾਂ ਨੂੰ। ਬੜੀਆਂ ਸਰਮੌਰ ਹਸਤੀਆਂ ਨੂੰ ਲੁੱਟਿਆ ਨੇ, ਬੜੇ ਬੜੇ ਅਖੌਤੀ ਬ੍ਰਹਮਚਾਰੀ ਲੁੱਟੇ, ਸਿੱਧ ਸਾਧਕ ਲੁੱਟੇ। ਕਹਿੰਦਾ ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਕਹਿੰਦੇ ਇੱਕ ਕਬੀਰਾ ਨਾਮ ਮੁਸੈ ਜਿਨ ਕੀਨੀ ਬਾਰਹ ਬਾਟ। ਇੱਕ ਕਬੀਰਾ ਨਹੀਂ ਇਹਦੇ ਕੋਲੋਂ ਲੁੱਟਿਆ ਗਿਆ ਜਿਹਨੇ ਇਹਦੇ ਬਾਰਾਂ ਡੱਕਰੇ ਕੀਤੇ ਨੇ। ਸੋ ਮਹਾਰਾਜ ਕਹਿੰਦੇ ਸਗਲ ਮਾਹਿ ਨਕਟੀ ਕਾ ਵਾਸਾ, ਸਗਲ ਮਾਰ ਔਹੇਰੀ।
ਸਾਰਿਆਂ ਦੇ ਅੰਦਰ ਹੀ ਵਾਸਾ ਇਹਦਾ ਨੱਕ ਵੱਢੀ ਦਾ, ਸਾਰਿਆਂ ਨੂੰ ਮਾਰ ਕੇ ਬੜੇ ਧਿਆਨ ਨਾਲ ਵੇਂਹਦੀ ਹੈ, ਅੱਜ ਆ ਵੀ ਸਾਧ ਲੁੱਟ ਲਿਆ, ਅੱਜ ਆਹ ਵੀ ਅਖੌਤੀ ਬ੍ਰਹਮਚਾਰੀ ਲੁੱਟ ਲਿਆ ਮੈਂ। ਕਹਿੰਦਾ ਸਗਲਿਆਂ ਕੀ ਹਉ ਬਹਿਨ ਭਾਨਜੀ, ਜਿਨਹਿ ਬਰੀ ਤਿਸ ਚੇਰੀ। ਸਗਲਿਆਂ ਕੀ ਹਉ ਬਹਿਨ ਭਾਨਜੀ, ਅਰਥਾਤ ਕਿ ਇਹ ਨਿਰਲੱਜ ਮਾਇਆ ਬੜੇ ਮਾਣ ਦੇ ਨਾਲ ਇਹ ਗੱਲ ਕਹਿਣਾ ਕਰਦੀ ਹੈ ਕਿ ਸਾਰੇ ਸੰਸਾਰੀ ਲੋਕਾਂ ਦੀ ਮੈਂ ਕਰੀਬੀ ਰਿਸ਼ਤੇਦਾਰ ਹਾਂ। ਜਿਵੇਂ ਕਿਸੇ ਦੀ ਤਾਂ ਭੈਣ ਆ, ਇਹ ਕਹਿੰਦੀ ਮੈਂ, ਔਰ ਕਿਸੇ ਦੀ ਭਾਣਜੀ ਆ, ਭਾਵ ਕਿ ਲੋਕ ਮੈਨੂੰ ਭੈਣਾਂ ਅਥਵਾ ਭਾਣਜੀਆਂ ਦੇ ਵਾਂਗੂ ਸਾਂਭ ਸਾਂਭ ਰੱਖਦੇ ਨੇ, ਦੁਨੀਆਂ ਦੀਆਂ ਨਜ਼ਰਾਂ ਤੋਂ ਲੁਕਾ ਲੁਕਾ ਰੱਖਦੇ ਨੇ। ਪਰੰਤੂ ਇਹ ਵੀ ਗੱਲ ਹੈ ਕਬੂਲ ਕਰਦੀ ਹੈ ਕਿ ਜਿਨ੍ਹਾਂ ਬਰੀ ਤਿਸ ਚੇਰੀ, ਅਰਥਾਤ ਕਿ ਇਹ ਮੋਹਣੀ ਮਾਇਆ ਇਹ ਗੱਲ ਕਬੂਲ ਕਰਦੀ ਹੈ ਕਿ ਜਿਹਨੇ ਵੀ ਮੈਨੂੰ ਵਰ ਲਿਆ ਨਾ ਅਥਵਾ ਵਿਆਹ ਲਿਆ, ਜਿਹਨੇ ਵੀ ਮੈਨੂੰ, ਭਾਵ ਜਿਹਨੇ ਮੈਨੂੰ ਜਿੱਤ ਲਿਆ, ਉਹਦੀ ਮੈਂ ਚੇਲੀ ਆ, ਭਾਵ ਉਹਦੀ ਮੈਂ ਦਾਸੀ ਆ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਜਿਵੇਂ ਪਾਤਸ਼ਾਹ ਕਹਿੰਦੇ ਨੇ। ਸੋ ਹੇ ਕਬੀਰ, ਮਾਇਆ ਕਹਿੰਦੀ ਕਿ ਤੂੰ ਵੀ ਮੈਨੂੰ ਵਰ ਨਾ ਕਰ। ਪਰੰਤੂ ਕਬੀਰ ਜੀ ਅੱਗੋਂ ਤੀਸਰੇ ਪਦੇ ਦੇ ਵਿੱਚ ਮਾਇਆ ਨੂੰ ਕੀ ਜਵਾਬ ਦਿੰਦੇ ਨੇ? ਕਹਿੰਦੇ ਹਮਰੋ ਭਰਤਾ ਬਡੋ ਬਿਬੇਕੀ, ਆਪੇ ਸੰਤ ਕਹਾਵੈ। ਓਹ ਹਮਾਰਾ ਮਾਥੈ ਕਾਇਮ, ਔਰ ਹਮਰਾ ਨਿਕਟ ਨਾ ਆਵੈ। ਹਮਰੋ ਭਰਤਾ ਬਡੋ ਬਿਬੇਕੀ, ਅਰਥਾਤ ਕਿ ਕਬੀਰ ਜੀ ਕਹਿਣਾ ਕਰਦੇ ਹਨ ਕਿ ਮੈਂ ਤਾਂ ਆਪ ਜੀਵ ਰੂਪੀ ਇਸਤਰੀ ਹਾਂ, ਮਾਇਆ ਨੂੰ ਕਹਿੰਦੇ ਨੇ, ਅਤੇ ਮੇਰਾ ਭਰਤਾ ਜਿਹੜਾ ਮੇਰਾ ਪਤੀ ਹੈ ਨਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਉਹ ਵੱਡਾ ਵਿਵੇਕੀ ਹੈ, ਵੱਡਾ ਵਿਚਾਰਵਾਨ ਪੁਰਸ਼ ਹੈ, ਗਿਆਨਵਾਨ ਪੁਰਸ਼ ਹੈ। ਜੋ ਮਹਾਰਾਜ ਕਹਿੰਦੇ ਆਪੇ ਸੰਤ ਕਹਾਵੈ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਰਗੁਣ ਸਰੂਪ ਧਾਰ ਕੇ ਸੰਤ ਅਖਵਾ ਰਿਹਾ ਹੈ। ਸੰਤ ਕੋਈ ਹੋਰ ਨਹੀਂ, ਉਹਦਾ ਰੂਪ ਹੀ ਹੈ ਸੰਤ, ਸਾਧ ਰੂਪ ਆਪਣਾ ਤਨ ਧਾਰਿਆ ਦੇ ਵਾਂਗ। ਸੋ ਪਾਤਸ਼ਾਹ ਕਹਿੰਦੇ ਹਮਰੋ ਭਰਤਾ ਬਡੋ ਬਿਬੇਕੀ, ਆਪੇ ਸੰਤ ਕਹਾਵੈ। ਉਹ ਹਮਾਰਾ ਮਾਥਾ ਕਾਇਮ, ਔਰ ਹਮਰਾ ਨਿਕਟ ਨ ਆਵੈ। ਇੱਥੇ ਧਿਆਨ ਰੱਖਣਾ, ਉਹ ਹਮਾਰਾ ਮਾਥਾ ਕਾਇਮ ਔਰ ਹਮਰਾ, ਕਈ ਵਾਰੀ ਆਪਾਂ ਹਮਾਰਾ ਪੜ੍ਹ ਜਾਂਦੇ ਇਹਨੂੰ ਵੀ। ਸੋ ਔਰ ਹਮਰਾ ਨਿਕਟ ਨਾ ਆਵੈ, ਉਹ ਹਮਾਰਾ ਮਾਥਾ ਕਾਇਮ ਭਾਵ ਕਿ ਜਿੰਨਾ ਚਿਰ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਸਿਰ ਤੇ ਸਲਾਮਤ ਹੈ ਨਾ, ਕਬੀਰ ਪਾਤਸ਼ਾਹ ਕਹਿੰਦਾ ਔਰ ਹਮਰਾ ਨਿਕਟ ਨਾ ਆਵੈ, ਅਰਥਾਤ ਕਿ ਓਨਾ ਚਿਰ ਕੋਈ ਮਾਇਆ ਵਰਗੀ ਸੌਂਕਣ ਸਾਡੇ ਨੇੜੇ ਵੀ ਨਹੀਂ ਢੁੱਕ ਸਕਦੀ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਪਾਤਸ਼ਾਹ ਕਿਰਪਾ ਕਰਨ ਲੱਗੇ, ਕਹਿੰਦੇ ਨੱਕ ਹੋ ਕਾਟੀ ਕੰਨ ਹੋ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ।
ਨੱਕ ਹੋ ਕਾਟੀ, ਕੰਨ ਹੋ ਕਾਟੀ, ਕਾਟ ਕੂਟ ਕੈ ਡਾਰੀ, ਅਰਥਾਤ ਕਿ ਆਪਣੇ ਬਚਨ ਦੇ ਅਖੀਰ 'ਚ ਕਬੀਰ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅਸੀਂ ਇਸ ਨਿਰਲੱਜ ਮਾਇਆ ਦਾ ਨੱਕ ਵੀ ਵੱਢ ਦਿੱਤਾ ਹੈ ਅਤੇ ਕੰਨ ਵੀ ਕੱਟ ਦਿੱਤੇ। ਅਤੇ ਮਹਾਰਾਜ ਕਹਿੰਦੇ ਕਾਟ ਕੂਟ ਕੈ ਡਾਰੀ, ਅਰਥਾਤ ਕਿ ਸਾਰਾ ਕੁਝ ਹੀ ਕੱਟ ਕੁੱਟ ਕੇ ਨਾ, ਵੱਢ ਵੁੱਢ ਕੇ ਇਹਨੂੰ ਡਾਰ ਦਿੱਤਾ, ਇਹਨੂੰ ਬਾਹਰ ਸੁੱਟ ਦਿੱਤਾ, ਭੁਆ ਕੇ ਮਾਰਿਆ, ਵਗਾਹ ਮਾਰਿਆ ਇਹਨੂੰ। ਭਾਵ ਕਿ ਵਾਮ ਮਾਰਗੀ ਜੋਗੀਆਂ ਦੇ ਵਾਂਗੂ ਅਸੀਂ ਇਸ ਦੀ ਕੋਈ ਅਧੀਨਗੀ ਨਹੀਂ ਕਬੂਲੀ, ਸਗੋਂ ਇਹਨੂੰ ਸ਼ਰਮਸਾਰ ਕਰਕੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚੋਂ ਬਾਹਰ ਕੱਢਣਾ ਕੀਤਾ। ਕਬੀਰ ਪਾਤਸ਼ਾਹ ਕਹਿੰਦੇ ਕਹਿੰਦੇ ਨੱਕ ਹੋ ਕਾਟੀ, ਕੰਨ ਹੋ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਹੋ ਕਬੀਰ ਸੰਤਨ ਕੀ ਬੈਰਨ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਅਸਲ ਦੇ ਵਿੱਚ ਇਹ ਮਾਇਆ ਭਾਈ ਸਾਧੂਆਂ ਦੀ ਵੈਰਨ ਹੈ, ਸੰਤਾਂ ਦੀ ਦੁਸ਼ਮਣ ਹੈ, ਦੁਸ਼ਮਣ। ਜਦ ਕਿ ਕਹਿੰਦਾ ਤੀਨ ਲੋਕ ਕੀ ਪਿਆਰੀ, ਅਰਥਾਤ ਕਿ ਬਿਨਾਂ ਸ਼ੱਕ ਮੋਹਣੀ ਮਾਇਆ ਤਿੰਨਾਂ ਲੋਕਾਂ ਦੀ ਪਿਆਰੀ ਹੈ। ਭਾਵ ਕਿ ਆਕਾਸ਼ ਲੋਕ ਦੇ ਜੀਵਾਂ ਦੀ, ਮਾਤ ਲੋਕ ਦੇ ਜੀਵਾਂ ਦੀ, ਪਤਾਲ ਲੋਕ ਦੇ ਜੀਵਾਂ ਦੀ ਚਹੇਤੀ ਹੈ, ਚਹੇਤੀ ਹੈ ਮਾਇਆ, ਪਰ ਸਾਧੂਆਂ ਦੀ ਵੈਰਨ ਹੈ ਭਾਈ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਨੇ ਨੱਕ ਹੋ ਕਾਟੀ, ਕਾਨੋ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।